ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਬਾਈ ਕੋਲੋਂ 13-14 ਝੋਟੀਆਂ ਦਾ ਲੋਡ ਫੇਰ ਆ ਗਿਆ ਜੀ, ਤੇ ਬਾਈ ਨਾਲ ਕਰਦੇ ਆ ਡਿਟੇਲ 'ਚ ਗੱਲ ਵੀ ਕੀ ਪ੍ਰਾਈਜ਼ ਤੇ ਕੀ ਮਿਲਕ ਕੋਟ ਹੈ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਕਿਰਪਾ ਦਾਤੇ ਦੀ, ਮਹਾਰਾਜ ਦੀ, ਬਾਬੇ ਦੀਪ ਸਿੰਘ ਦੀ। ਹਰ ਵਾਰ ਮੈਂ ਇਹ ਗੱਲ ਆਉਂਦਾ ਮਹਾਰਾਜ ਦੀ ਕਿਰਪਾ।
ਹਾਂਜੀ ਹਾਂਜੀ
ਬਾਠ ਸਾਹਿਬ, ਗੱਲ ਇਸ ਤਰ੍ਹਾਂ ਵਾ ਵੀ ਅੱਜ ਨਾ ਲੋਡ ਆਇਆ ਫੇਰ ਝੋਟੀਆਂ ਦਾ, 13 ਝੋਟੀਆਂ ਆਈਆਂ ਵਾ।
ਹਾਂਜੀ ਹਾਂਜੀ। ਤੇ ਪਹਿਲਾਂ ਦੱਸੋ ਵੀ ਮਾਲ ਕਿੱਦਾਂ ਵਾ?
ਮੈਂ ਨਾ ਵੀ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਏਡੀ ਕਿਰਪਾ ਵਾ ਵੀ ਗੱਲ ਹੀ ਨਹੀਂ ਕੋਈ ਕਰਨ ਵਾਲੀ।
ਚਲੋ ਕਿਰਪਾ ਚਾਹੀਦੀ।
ਮਾਲ ਤੇ ਵੀਡੀਓ ਪੈਂਦੀ ਤੇ ਮਾਲ ਵਿਕ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ
ਇਹ ਸਾਡੀ ਡਿਟੇਲ ਅਸੀਂ ਇਸ ਕਰਕੇ ਦਿੰਦੇ ਆ ਵੀ ਮੈਂ ਆਣ ਕੇ ਆਪਣੀ ਨਰਖ ਪਰਖ ਕਰਕੇ ਅਗਲਾ ਤਸੱਲੀ ਕਰਕੇ ਲੈ ਜੇ। ਜਿਹੜਾ ਵੀਡੀਓ ਵਾਲਾ ਕੰਮ ਹੁੰਦਾ ਵਾ, ਉਹ ਹੁੰਦਾ ਲੋਕੀ ਕਹਿ ਦਿੰਦੇ ਆ 2 ਘੰਟੇ ਦਾ, ਅਸੀਂ ਵੀ ਆਪ ਵੀ ਕਹਿ ਦਿੰਦੇ ਵੀ 2 ਘੰਟੇ ਦਾ ਕੰਮ ਆ ਵੀ ਵੀਡੀਓ ਚੱਲਣੀ ਤੇ ਵਿਕ ਜਾਣਾ ਮਾਲ।
ਹਾਂਜੀ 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 ਹਾਂਜੀ
ਇਹ ਖੁੱਲਾ ਆਫਰ ਵਾ, ਇਹ ਖੁੱਲਾ ਆਫਰ ਵਾ, ਅੱਜ ਆਓ ਕੱਲ ਨੂੰ ਆਓ, ਮਈਆਂ ਪਸੰਦ ਕਰਕੇ ਲਓ।
ਹਾਂਜੀ ਹਾਂਜੀ ਹਾਂਜੀ
ਤੇ ਗੱਲ ਇਸ ਤਰ੍ਹਾਂ ਵਾ ਵੀ ਆਣ ਕੇ ਕੱਲੀ ਕੱਲੀ ਮੱਝ ਦੀ ਡਿਟੇਲ ਪੁੱਛੋ ਵੀ ਇਹ ਕਿੰਨਾ ਦੁੱਧ ਆ, ਕੀ ਹਿਸਾਬ ਕਿਤਾਬ। ਹੁਣ ਮਈਆਂ ਅੱਜ ਮਨੇਰ ਦੀਆਂ ਆਈਆਂ ਵਾ, ਇੱਕ ਗੱਡੀ ਆਈ ਸੀ ਰਾਤ 11 ਵਜੇ, ਇੱਕ ਆਈ ਸਾਢੇ ਕੁ ਡੇਢ ਕੁ ਵਜੇ ਡੇਢ ਗੇੜ, 1:45, ਡੇਢ ਦੇ ਡੇਢ ਗੇੜ ਆਈ ਇੱਕ ਗੱਡੀ।
ਹਾਂਜੀ ਹਾਂਜੀ ਹਾਂਜੀ।
ਤੇ ਝੋਟੀਆਂ ਜਿਆਦੀਆਂ ਅਸਲ ਤੇ ਜਿਆਦੀਆਂ ਚੰਗੀਆਂ ਵਾ। ਹੁਣ ਆਹ ਵੇਖ ਬਾਠ ਸਾਹਿਬ, ਦੋਂਦੀ ਕੱਟੀ ਆ, ਆਹ ਮਗਰ ਕੱਟੀ ਆ ਜੀ, ਆਹ ਕੱਟੀ ਬਹੁਤ ਹੀ ਜ਼ਿਆਦੀ ਅਸਲ ਤੇ ਜ਼ਿਆਦੀ ਚੰਗੀ ਆ, ਅਸਲ ਤੇ ਜ਼ਿਆਦੀ ਚੰਗੀ ਆ।
ਦੋਂਦੀ ਆ, ਕੱਟੀ ਆ ਜੀ, ਆਪ ਵੀ ਕੱਟੀ ਆ ਤੇ ਕੱਟੀ ਦਾ ਤੁਸੀਂ ਵੇਖੋ ਅਸਲ।
ਉਹ ਆਹ ਸਵੇਰੇ ਆਣ ਕੇ ਚੋਈਆਂ ਵਾ, ਮਤਲਬ ਕਿ 6 ਇੱਧਰ ਦੀ ਵਿਖਾ ਲਓ,
ਤੇ ਇੱਕ ਕੰਮ ਹੋਰ ਆ ਵੀ ਕੱਟੀ ਚੈੱਕ ਕਰੋ ਤੁਸੀਂ, ਸਾਰੀ ਬਲੈਕ ਆ, ਜੈਡ ਬਲੈਕ ਕੱਟੀ,
ਜੈਡ ਬਲੈਕ ਵਾ। ਇਹ ਚੰਗੀਆਂ ਰਕਮ ਟੀਲੀ ਗਾਉਂ ਆ, ਮਤਲਬ ਕਿ ਰਜਿਸਟਰ ਸੇ ਲਾਗੇ ਦੂਰ ਵਾ, ਉੱਥੋਂ ਲਈਆਂ ਵਾ 6 ਝੋਟੀਆਂ ਤੇ ਉੱਥੋਂ ਲਈਆਂ ਆ।
ਮਸ਼ਹੂਰ ਮਸ਼ਹੂਰ। ਹਾਂ, ਉਹ ਉੱਥੋਂ ਦੀ ਮੈਂ ਦੁੱਧ ਵਾਲੀ ਹੁੰਦੀ ਏ।
ਵੀਡੀਓ ਵੀ ਬਣਾਈ ਆ ਉੱਥੋਂ, ਜਦੋਂ ਮਈਆਂ ਲੋਡ ਕਰਨ ਲੱਗੇ ਆ ਨਾ, ਉੱਥੋਂ ਦੀ ਵੀਡੀਓ ਬਣਾਈ ਆ।
ਹਾਂਜੀ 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 ਹਾਂਜੀ
ਇਹ ਦੋ ਦੰਦ ਕੱਟੀ ਆ, ਉੱਥੋਂ ਤੇ ਕੱਟੀ ਕੋਈ 12 ਲੀਟਰ ਬੋਲਾ ਚੋ ਕੇ ਆਉਂਦਾ ਵਾ।
ਹਾਂਜੀ
ਇੱਥੇ ਆਪਣੀ ਤਸੱਲੀ ਕੋਈ ਕਰਕੇ ਫਿਰ ਖੜੇ।
ਹਾਂਜੀ ਹਾਂਜੀ।
ਤੇ ਮੁੱਲ ਦੀ ਗੱਲ ਚਲੋ ਬਾਅਦ ਚ ਦੱਸਦੇ ਆ।
ਆ ਮੁੱਲ ਚਲੋ ਕਾਣ ਕੇ ਆਪੇ ਵੇਖ ਕੇ।
ਇਹਨੇ ਚਾਰ ਦੰਦ ਕੱਟੀ ਨੇ ਭੰਨੇ ਆ।
ਚਾਰ ਦੰਦ ਪਰਸੋਂ ਦੀ ਸਹੀ ਆ।
ਹਾਂ, ਆ ਪਰਸੋਂ ਦੀ ਸੂਈ ਆ ਕੱਟੀ। ਵੇਖੋ ਥਣ ਵੇਖੋ ਕਿਸ ਤਰ੍ਹਾਂ ਦਾ ਕੱਟੀ ਦਾ ਵਾ, ਐ ਮੋਟਾ ਮੋਟਾ ਥਣ ਵਾ।
ਆ
ਇੱਧਰ ਦੀ ਵਿਖਾ ਲਓ ਆਣ ਕੇ, ਵਿਰਲ ਵਰਲ ਬੜੀ ਕੱਟੀ ਦੇ ਥਣਾਂ 'ਚ, ਇਹ ਵਿਰਲ ਵਰਲ ਬੜੀ ਮਾੜੀ ਜੀ ਕੱਟੀ ਨੂੰ ਭਾਲ ਵਾ।
ਆ ਵੇਖੋ ਪਹਾੜ। ਹਾਂਜੀ,
ਆਹ ਸਿੰਗ ਕੁਆਲਿਟੀ ਵਿਖਾ ਲਓ, ਐ ਤਸੱਲੀ ਕਰਾਓ ਫਿਰ ਆਣ ਕੇ ਆਪਣਾ ਮੇਰਾ ਵੀ।
ਆ ਵੇਖੋ, ਇਹ ਵੀ ਵੱਡੀਆਂ ਵਾ, ਕੋਈ ਛੋਟੀਆਂ ਨਹੀਂ ਝੋਟੀਆਂ।
ਵੱਡੀਆਂ ਫੁੱਲ ਸਾਈਜ਼ ਵੱਡੇ ਆ।
ਹਾਂ, ਵੱਡੇ ਸਾਈਜ਼ ਆ,
ਆਹ ਝੋਟੀ ਕੋ ਦੁੱਧ 11-12 ਕਿਲੋ ਆ।
12 ਕਿਲੋ। ਠੀਕ ਆ,
ਇਹ ਵੀ ਦੋ ਦੰਦ ਆ, ਚੌਂਕ ਦਾ ਭਾਵੇਂ ਇੱਕ ਭੰਨਿਆ ਹੋਵੇ।
ਠੀਕ।
ਲਾਲੀ ਕਰ।
ਐ ਕੀ ਕੱਟੀਆਂ ਜ਼ਿਆਦੀਆਂ ਤੇ ਕੱਟੇ ਜ਼ਿਆਦੇ?
ਇਹ ਕੱਟੀਆਂ ਜਾਦੀਆਂ, ਕੱਟੀਆਂ ਜਿਆਦੀਆਂ, ਕੱਟੇ ਥੋੜੇ ਜਿਹੇ ਘੱਟ ਵਾ।
ਕੱਟੀਆਂ ਜ਼ਿਆਦੀਆਂ ਵਾ। ਠੀਕ ਆ, ਠੀਕ।
ਝੋਟੀਆਂ ਚੰਗੀਆਂ ਮਗਰ ਕੱਟੀਆਂ ਜਿਆਦੀਆਂ।
ਐ ਕੀ ਹਾਈਟ ਵੀ ਬਹੁਤ ਵੱਡੀਆਂ ਕੱਟੀ ਦੀਆਂ ਆਈਆਂ ਵਾ ਤੇ ਐ ਕੀ ਮਗਰ ਵੀ ਕੱਟੀਆਂ ਵਾ।
ਆਹ ਵੇਖ, ਬਹੁਤ ਚੰਗੀ ਥਣ ਚੱਡਾ ਬੜਾ ਸਾਫ ਆ। ਆ ਮੈਂ ਝੋਟੀ ਜਿਹੜੀ ਆ, ਇਹ ਆਪ ਚਾਰ ਦੰਦ ਵਾ, ਆਪ M29 ਦੀ ਆ, M29 ਦੀ ਆ।
M29 ਦੀ ਆਪ ਆ।
ਤੇ ਆ ਇਹਦੇ ਮਗਰ ਕੋਹੇ ਨੂਰ ਦੀ ਕੱਟੀ ਆ।
ਵੇਖੋ ਜੀ, ਮੈਂ ਕਿਹਾ ਵੀ ਬਾਈ ਜੀ ਗਾਰਲੇ ਪਾਸੇ ਜਿੰਨੀ ਹਾਈਟ ਤੁਹਾਡੀ ਵੀ ਛਾਤੀ ਦੇ ਤਾਂ ਵਾਂ ਮੈਂ।
ਆ 6 ਫੁੱਟ 3 ਇੰਚ ਮੈਂ ਆਪ ਜਵਾਨ ਵਾਂ, ਤਾਂ ਵਾ ਮੇਰੇ ਮਤਲਬ ਕਿ ਆਉਂਦੀ 6 ਫੁੱਟ ਜਵਾਨ ਵਾਂ ਮੈਂ, 5.5 ਫੁੱਟ ਤੇ 7 ਇੰਚ ਝੋਟੀ ਜਵਾਨ ਹੋ ਗਈ ਆ।
ਹਾਂ ਵੇਖੋ, ਝੋਟੀ ਜਵਾਨ ਆ, ਪਰ ਝੋਟੀ ਝੋਟੀ ਆ ਗਏ,
ਇੱਧਰ ਵੇਖੋ ਥਣ ਚੱਡਾ, ਠੰਡੀਆਂ ਧੀਰੀਆਂ, ਬਰਫ ਨਰੀ।
ਠੰਡੀਆਂ ਸੀਲੀਆਂ ਫੁੱਲ।
ਇਹ ਆਪ M29 ਦੀ ਆ, ਮਗਰ ਕੱਟੀ ਕੋਹੇ ਨੂਰ ਦੀ ਆ।
ਹਾਂਜੀ,
ਤੇ ਇੱਧਰ ਮਾੜਾ ਜਾਣ ਕੇ ਮੂੰਹ ਵਿਖਾ ਲਓ ਝੋਟੀ ਦਾ।
ਤੇ ਕੱਟੀ ਦਾ ਵੀ ਦੱਸ ਦਿਓ ਵੀ ਕਿੰਨੇ ਦੀ ਲੈਣੀ ਹੈਗੀ।
ਮੈਂ ਕਿਹਾ ਦੱਸਦੇ ਆ, ਆਹ ਵੇਖੋ ਸਹੀ, ਇਹ ਇਹਦੀ ਕੱਟੀ ਬਾਈ ਜੀ 3 ਮਹੀਨਿਆਂ ਤੱਕ ਪੱਠੇ ਖਾਣ ਡਿਆ ਪਏ, ਵੰਡ ਵੁੰਡ ਖਾਣ ਡਿਆ ਪਏ, 20,000 ਦੀ ਕੱਟੀ ਅਸੀਂ ਆਪ ਲਵਾਂਗੇ, ਤੇ 20,000 ਦੀ ਕੱਟੀ ਲਵਾਂਗੇ।
ਹਾਂ ਆਹ ਵੇਖੋ, 20,000 ਦੀ ਕੱਟੀ ਲਓਗੇ। ਠੀਕ ਆ।
ਆਹ ਜਿਹੜੀ ਆ ਇਹ ਮੈਂ 18-19 ਕਿਲੋ ਦੇ ਦੁੱਧ ਤੇ ਆਈ ਆ।
18-19 ਕਿਲੋ ਦੇ ਦੁੱਧ ਤੇ ਆਈ ਆ।
ਅੱਜ ਪਰਸੋਂ ਦੀ ਸੂਈ ਆ, ਅੱਜ ਇਹ ਵੇਲੇ 14 ਕਿਲੋ ਕੱਟੀ ਕੋ ਬੋਲਾ ਵਾ।
ਹਾਂਜੀ, 14 ਕਿਲੋ ਤੇ ਪੂਰੀ ਜੈਡ ਬਲੈਕ।
ਹਾਂ, 13 ਤੋਂ 14 ਕਿਲੋ ਬੋਲਾ ਹੋਊਗਾ। ਹਾਂ, ਜੈਡ ਬਲੈਕ
ਇਹ ਵੀ ਪੂਛ ਮਾਰਾ ਜਾਂ ਚਿੱਟਾ ਵਾਲ ਨਹੀਂ, ਕੋਈ ਗੱਲਬਾਤ ਨਹੀਂ।
ਕੋਈ ਹੈ ਨਹੀਂ।
ਹਾਂ,
ਹਾਂ, ਆਹ ਝੋਟੀ 6 ਦੰਦ ਵਾ, ਇਹ ਚਾਰ ਦੰਦ 6 ਮੂੰਹ।
ਚਾਰ ਦੰਦ, ਇਹ ਵੀ ਪਹਿਲਣ।
ਇਹ ਵੀ ਪਹਿਲਣ,
ਵੇਖੋ ਜੀ, ਐ ਕੀ ਵੱਡੀਆਂ ਲਿਆਂਦੀਆਂ ਵਾ।
ਇਹਦੇ ਮਗਰ ਭਾਵੇਂ ਮੇਰੇ ਹਿਸਾਬ ਨਾਲ ਕੱਟੀ ਇਹਦੇ ਮਗਰ ਹੀ ਹੈ।
ਕੱਟੀ ਇਹਦੇ
ਇਹਦੇ ਕੋਲ ਦੁੱਧ 12-13 ਕਿਲੋ ਬੋਲਾ ਵਾ।
12-13 ਕਿਲੋ ਬੋਲਾ।
ਉਹ ਤੇ ਪਰਸੋਂ ਨਾੜੂ ਨਾਲ ਵਾ। ਇਹਦਾ ਸਿੰਘ ਕੁਆਲਿਟੀ ਵੇਖਾ ਲਓ, ਵੇਖੋ ਕਿੱਦਾਂ ਦਾ ਪਲ ਜੋੜ ਬੜਾ, ਵੀ ਪਲ ਜੋੜ ਬੜਾ ਐ ਪੱਟੀ ਵਾਲਾ ਸਿੰਘ ਵਾ, ਪਲ ਜੋੜ ਫੁੱਲ ਆ, ਐਵੇਂ ਨਹੀਂ ਵੀ ਕਹਿਤਾ।
ਹਾਂਜੀ, ਆਹ ਵੇਖੋ, ਬਹੁਤ ਵੱਡੀਆਂ ਵਾ, ਕੋਈ ਛੋਟੀਆਂ ਨਹੀਂ ਝੋਟੀਆਂ। ਹਾਂ, ਇਹ ਵੀ ਲਾਗੇ ਮਗਾ ਹੋ ਕੇ ਵਿਖਾਓ, ਕਿੱਡੀਆਂ ਝੋਟੀਆਂ ਵੱਡੀਆਂ ਵਾ।
ਆ ਵੇਖੋ ਕਿੱਡੀ ਆ, ਫੁੱਲ ਸਾਈਜ਼ ਵੱਡਾ ਵਾ, ਪਲੀ ਜੁੜੀ ਹੈ ਤੇ ਚੰਗੀਆਂ ਕੁਆਲਿਟੀ ਵਾਲੀਆਂ ਵਾ।
ਵੇਖੋ, ਇਹ ਵੇਖੋ ਤੁਸੀਂ ਫੁੱਟ। ਹਾਂਜੀ,
ਤੇ ਆਹ ਝੋਟੀ ਕੋ 12 ਕਿਲੋ ਆ ਦੁੱਧ।
12 ਕਿਲੋ ਦੁੱਧ, ਕੱਟਾ ਹੋਵੇ ਦਾ।
ਹਾਂ, ਇਹਦੇ ਮਗਰ ਕੱਟਾ ਵਾ, ਇਹਦੇ ਕੋ 12 ਕਿਲੋ ਦੁੱਧ। ਵੇਖੋ ਪਲ ਜੋੜ ਇਹਦਾ, ਆਹ ਵੇਖੋ ਪਲ ਜੋੜ ਵੇਖੋ, ਆਹ ਵੇਖੋ, ਆਹ ਵੇਖੋ।
ਵੇਖੋ ਜੀ, ਐਰ ਕੀ ਚੰਗੀਆਂ ਪਲੀਆਂ ਠੰਡੀਆਂ ਸੀਲੀਆਂ ਫੁੱਲ ਲਿਆਂਦੀਆਂ।
ਇਹ ਮੈਂ 15 ਕਿਲੋ ਦੁੱਧ ਕੱਢੂਗੀ। ਇੱਧਰ ਵੇਖੋ, ਆਹ ਵੇਖੋ, ਆਹ ਵੇਖੋ, ਪਰਵਾਹ ਹੀ ਕੋਈ ਨਹੀਂ।
15 ਕਿਲੋ। ਠੀਕ ਹੈ ਜੀ, ਠੀਕ ਹੈ।
ਮੈਂ ਜਿਆਦੀ ਚੋਣ ਚਾਣ ਚੰਗੀ ਆ, ਪਲ ਜੋੜ ਫੁੱਲ ਵਾ ਪੂਰਾ। ਮੇਰਾ ਵੀਰ, ਅਸੀਂ ਮਤਲਬ ਕਿ ਤੁਹਾਡੇ ਫਾਇਦੇ ਵਾਸਤੇ ਡੇ ਜੇ ਕਹਿਣ, ਸਾਡਾ ਵੀ ਮਨ ਕਰਦਾ ਮਈਆਂ ਘੰਟੇ 2 ਘੰਟੇ ਟਾਈਮ ਲਾ ਕੇ ਤੇ ਵੀਡੀਓ ਪਾ ਦਈਏ ਤੇ ਰੇਟ ਦੱਸ ਦਈਏ।
ਹਾਂਜੀ ਹਾਂਜੀ ਹਾਂਜੀ,
ਅਸੀਂ ਇਹ ਭੈਣ ਭਰਾਵਾਂ ਵਾਸਤੇ, ਕਿਸਾਨਾਂ ਵਾਸਤੇ ਇਸ ਗੱਲ ਕੇ ਫਾਇਦੇ ਵਾਲੀ ਗੱਲ ਕਰਨ ਦੇ ਜੇ ਵੀ ਆਣ ਕੇ ਮਈਆਂ ਵੇਖੋ, ਵੇਖ ਕੇ ਤੇ ਫਿਰ ਲਓ, ਕਿਸੇ ਨਾਲ ਕੋਈ ਠੱਗੀ ਠੋਰੀ ਨਾ ਹੋਵੇ, ਬਾਅਦ ਚ ਨਾ ਕੋਈ ਕਵੇ।
ਵੇਖੋ ਜੀ, ਹਾਂਜੀ, ਸਹੀ ਗੱਲ ਹੈ।
ਇਹ ਝੋਟੀ ਦਾ ਦੂਜਾ ਸੂਆ,
ਹਾਂਜੀ ਹਾਂਜੀ, ਆਹ ਵੇਖੋ,
ਆਹ ਝੋਟੀ 4 ਦੰਦ ਵਾ।
ਚਾਰ ਦੰਦ।
ਇਹਦੇ ਕੋਲ ਬੋਲਾ 9 10 9 10 9 ਲੀਟਰ ਨਾਲ ਲੈ ਜੇ ਕੋਈ।
ਠੀਕ ਹੈ, ਠੀਕ ਹੈ।
ਵੇਖੋ ਕੱਦ ਕਿੱਡਾ, ਐਰਕਾਂ ਫੁੱਲ ਕੱਦਾਂ ਵੱਡੇ ਵਾਲੀਆਂ ਹੁੰਦੀਆਂ ਵਾ, ਵੀ ਫੁੱਲ ਕੱਦ ਵੱਡੇ ਵਾਲੀਆਂ ਹੁੰਦੀਆਂ ਵਾ, ਵੀ ਵੱਡੇ ਕੱਦ ਵਾ।
ਕੱਦ ਵੇਖੋ, ਇਹ ਵੀ ਵੱਡੀ ਆ, ਵੱਡੇ ਕੱਦਾਂ ਵਾਲੀਆਂ ਲਿਆਂਦੀਆਂ ਬਾਈ ਨੇ। ਹਾਂਜੀ ਹਾਂਜੀ ਹਾਂਜੀ, ਇਹ ਵੀ ਦੰਦਾਂ 'ਚ ਹੋਣੀ ਆ, ਚਾਰ ਦੰਦ ਇਹ ਵੀ।
4 ਦੰਦ ਵਾ। ਆਹ ਦੋਂਦੀ ਕੱਟੀ ਆ।
ਆਹ ਦੋਂਦੀ ਆ।
ਇੱਕ ਕੰਮ ਜੇ ਵੀ ਇਹਦਾ ਦੁੱਧ ਝੋਟੀ ਕੋ ਚਵਾ ਇੱਕ ਨੰਬਰ ਦਾ, ਸਿੰਗ ਇੱਕ ਮਾੜਾ ਜਿਹਾ ਠਾਹ ਨੂੰ ਜੇ, ਇੱਕ ਕੁੰਡਾ ਜੇ।
ਹਾਂਜੀ, ਠੀਕ ਹੈ। ਤੇ ਆਹ ਨਾੜਾਂ ਚੈੱਕ ਕਰੋ ਤੁਸੀਂ ਹੁਣ ਤੇ।
ਇਹਦੇ ਮਤਲਬ ਕਿ ਗੱਲ ਇਦਾਂ ਵਾ ਵੀ ਇਹਨੂੰ
ਆਹ ਵੇਖੋ,
ਜਿਆਦੀਆਂ ਚੋਣ ਚੰਗੀਆਂ, ਅਸਲ ਤੇ ਜਿਆਦੀਆਂ ਚੰਗੀਆਂ, ਸਾਰੀਆਂ ਹੀ ਸੂਈਆਂ।
ਇੱਕ ਕੰਮ ਹੋਰ ਵੀ ਜੇ ਟਾਈਮ ਲੱਗਿਆ ਹੋਰ ਵੇਖੋ ਕੀ ਬਣ।
ਚਲੋ ਉਹ ਤੇ ਅੱਜ ਮਈਆਂ ਆਈਆਂ ਵਾ, ਜਿੱਦਣ ਵੀਡੀਓ ਪਾਉਣੀ ਘੰਟੇ 2 ਘੰਟੇ ਦਾ, ਅਸੀਂ ਵੀ ਮਤਲਬ ਕਿ ਇਹ ਨਹੀਂ ਜੇ ਗੱਲ ਵੀ ਅਸੀਂ ਵੀ ਘੰਟਾ 2 ਘੰਟਾ ਅੱਗੋਂ ਚੋ ਕੇ ਮਈਆਂ ਦੀ ਵੀਡੀਓ ਪਾਉਂਦੇ ਜੀ।
ਹਾਂ ਹਾਂ, ਹਾਲੇ ਤੇ ਹਾਂਜੀ ਹਾਂਜੀ,
ਆਹ ਵੇਖੋ, ਆ ਕਲੇਪੀ ਲੱਗੇ ਆ, ਰੁਪਈਆ ਨਹੀਂ ਮੈਂ ਝੋਟੀ ਦੇ ਸਿੰਗਲ ਲੰਘਦਾ, ਜੇ ਰੁਪਈਆ ਲੰਘ ਜੂ ਤੇ ਫੇਰ ਦੱਸਿਓ, ਉਂਗਲ ਹੀ ਲੰਘਦੀ ਆ ਮਾੜੀ ਜੀ।
ਰੁਪਈਆ ਨਹੀਂ ਲੰਘਦਾ। ਆਹ ਵੇਖੋ ਤੁਸੀਂ, ਆਹ ਵੇਖੋ, ਉਂਗਲ ਹੀ ਮਹਾਂ ਲੰਘਦੀ ਹੈ।
ਹੈ ਇਹ ਦੋਂਦੀ ਕੱਟੀ ਆ, ਇਹਦੇ ਕੋਲ ਦੁੱਧ 10 ਤੋਂ 11 ਲੀਟਰ ਹੀ ਸ਼ਾਇਦ ਹੋਵੇ, ਇਹ ਹੋਊਗਾ ਦੁੱਧ।
ਸਹੀ ਗੱਲ ਜੀ। ਦੋਂਦੀ ਇਹ ਵੀ ਕੱਟੀ। ਹਾਂਜੀ,
ਬਾਕੀ ਆਪਣੀ ਤਸੱਲੀ ਕਰੋ ਇੱਥੇ ਆ ਕੇ।
ਇਸੇ ਕਰਕੇ ਵੀਡੀਓ ਪਾਈ ਦੀ ਹੈ ਵੀ ਤਸੱਲੀ ਕਰਕੇ ਦੋ ਟਾਈਮ ਚੋ ਕੇ।
ਆਹ ਵੇਖੋ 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 ਚੀਜ਼ ਦੀ ਲਾੜਮੈਂਟ ਵਾ। ਸਵੇਰੇ ਸਵੇਰ ਦਾ ਟਾਈਮ ਆ, ਹਾਲੇ 8:30 ਦਾ ਟਾਈਮ ਆ ਹੁਣ 8:30 ਦਾ ਟਾਈਮ
ਹਾਂਜੀ, ਸਹੀ ਗੱਲ। ਹਾਂਜੀ ਹਾਂਜੀ
ਐਰ ਕੀ ਹੀਰੇ ਲਿਆਂਦੇ ਹੀਰੇ।
ਆਹ ਲੋਹੀ ਝੋਟੀ ਜਿਹੜੀ ਹੈ ਨਾ, ਇਹਦਾ ਸੂਆ ਦੂਜਾ ਵਾ।
ਹਾਂਜੀ।
ਇਹ ਬਾਈ ਝੂਠ ਵਾਲੀ ਗੱਲ ਨਹੀਂ ਕਿ ਇਹ ਝੋਟੀ 20 ਕਿਲੋ ਦੁੱਧ ਦੀ ਗਾਰੰਟੀ ਜਾਊ।
20 ਕਿਲੋ ਦੀ।
ਹਾਂ, ਇਹ ਵੇਲੇ ਝੋਟੀ ਕੋ 12-13 ਕਿਲੋ ਬੋਲਾ ਵਾ।
ਠੀਕ ਹੈ, ਠੀਕ ਹੈ।
ਹਾਂ, ਇਹ 12-13 ਕਿਲੋ ਬੋਲਾ ਵਾ, ਦੂਜਾ ਸੂਆ ਵਾ।
ਦੂਜਾ ਸੂਆ ਤੇ ਚੰਗੀ ਕੁਆਲਿਟੀ ਹੈ ਜੀ।
ਇਹ ਜਿੱਦਣ ਵੀਡੀਓ 'ਚ ਪਾਉ ਰਹਿ ਗਈ ਤੇ ਫੇਰ ਮਤਲਬ ਕਿ ਦੱਸੂਗੀ ਵੀ ਮੈਂ ਹੈਗੀ ਆ। ਹਾਂ, ਇਹ ਵੇਲੇ 12-13 ਕਿਲੋ ਦੁੱਧ ਜਾਂ ਲਾ ਲਓ, ਬੋਲਾ ਲਾ ਲਓ।
ਠੀਕ ਹੈ, ਠੀਕ ਹੈ।
ਇਹਦੇ ਕੋਲ 10 ਕਿਲੋ ਦੁੱਧ ਆ। ਇਹ ਚਾਰ ਦੰਦ ਵਾ।
10 ਕਿਲੋ, ਚਾਰ ਦੰਦ।
ਇਹ ਸੂਈ 20 ਦਿਨਾਂ ਦੀ ਜੇ, ਇਹ ਸੂਈ 20 ਦਿਨਾਂ ਦੀ।
ਠੀਕ ਹੈ, ਠੀਕ ਹੈ।
ਹਾਂ,
ਇਹ ਵੀ ਗੱਲ ਕਹੀ ਵੀ ਹਾਂ, ਇਹ ਕੰਮ ਵਧੀਆ ਜੀ।
ਆਹ ਝੋਟੀ ਚਾਰ ਦੰਦ ਜੇ, ਇਹ ਔਲ ਕਰਦੀ ਜੇ, ਇਹ ਔਲ ਕਰਦੀ ਜੇ ਮਾੜੀ ਜੀ।
ਔਲ ਕਰਦੀ। ਹਾਂਜੀ,
ਇਹ ਇੱਥੇ ਆ ਕੇ ਰੇਟ ਥੋੜਾ ਜਿਹਾ ਜਾਇਜ਼ ਜੇ ਕਰਕੇ ਦੇ ਦਾਂਗੇ।
ਠੀਕ ਹੈ, ਠੀਕ।
ਆ ਵੀ ਚਾਰ ਦੰਦ ਜੇ, ਪਹਿਲਾ ਸੂਆ। ਇਹਦੇ ਕੋਲ ਬੋਲਾ ਜੱਗੀ ਹੋਊਗਾ, ਤੁਸੀਂ ਚਵਾਈਆਂ ਉੱਥੇ, ਮੈਂ ਕੋਲ 10 ਕਿਲੋ ਬੋਲਾ ਹੋਊਗਾ, 9 ਨਾ ਕੋਈ ਲੈ ਜੇ।
10 10 ਤੋਂ ਬਾਹਰ ਹੀ ਹੋਊਗਾ।
ਨੌ ਨਾ ਲੈ ਜੇਗੇ। ਹਾਂ,
ਬਸ ਇਹੋ ਜੇ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।